ਆ ਦੇਖੋ ਜੀ ਦਾਨੇਵਾਲ ਦੀ ਵੀਡੀਓ, ਹੜ੍ਹ ਹੀ ਆਇਆ ਹੋਇਆ, ਨਿਰਾ ਹੀ ਹੜ੍ਹ ਆ। ਉਹ ਦੇਖੋ ਸਾਰਾ ਰਾਹ ਟੁੱਟ ਗਿਆ, ਉਹ ਪਾਣੀ ਦੇਖੋ ਕਿੰਨਾ ਭਰਿਆ ਹੋਇਆ ਸਾਰੇ ਬੰਨੇ, ਉਹ ਦੇਖੋ। ਆ ਦੇਖੋ ਪਾਣੀ, ਦੇਖੋ ਜੀ, ਹੜ੍ਹ ਹੀ ਆਇਆ ਹੋਇਆ ਸਾਰੇ ਬੰਨੇ। ਹੜ੍ਹ ਹੀ ਆਇਆ ਹੋਇਆ ਦੇਖੋ ਦਾਨੇਵਾਲ ਦੇ ਵਿੱਚ, ਹੜ੍ਹ ਹੀ ਆਇਆ ਹੋਇਆ। ਦੇਖੋ ਜੀ, ਦੇਖੋ ਪਾਣੀ ਵੇਖੋ। ਦੇਖੋ ਜੀ ਪਾਣੀ, ਸਾਰਾ ਏਰੀਆ ਆਸੇ ਪਾਸੇ ਇੰਨਾ ਜ਼ਿਆਦਾ ਪਾਣੀ ਆ ਨਾ ਨਿਵਾਣ ਵੱਲ ਨੂੰ। ਆ ਦੇਖੋ ਸਾਰੇ ਘਰ ਘੁਰ ਉਧਰਲੀ ਸਾਈਡ ਸਾਰੇ ਝੋਨਾ ਡੁੱਬਿਆ ਹੋਇਆ, ਕਿਸਾਨ ਵੀਰਾਂ ਦਾ ਸਾਰਾ ਹੀ ਝੋਨਾ ਡੁੱਬਿਆ ਹੋਇਆ। ਦੇਖੋ। ਆ ਦੇਖਿਆ ਉਹ ਜੀ ਦਾਨੇਵਾਲ ਦੇ ਪਿੰਡਾਂ ਦਾ ਹਾਲ। ਮੀਂਹ ਪਿਆ ਦੋ ਤਿੰਨ ਦਿਨ, ਇੰਨਾ ਜ਼ਿਆਦਾ ਪਾਣੀ ਆ ਨਾ, ਸਾਰੇ ਪਿੰਡ ਦੇ ਆਲੇ ਦੁਆਲੇ ਪਾਣੀ ਖੜਾ ਹੋਇਆ ਪਿਆ। ਉਹ ਦੇਖੋ, ਇੱਧਰ ਦੇਖੋ ਆ ਨਿਵਾਣ ਵੱਲ ਨੂੰ, ਆ ਦੇਖੋ ਕਿੱਦਾਂ ਜਾ ਰਿਹਾ ਪਾਣੀ, ਹੜ੍ਹ ਹੀ ਆਇਆ ਹੋਇਆ ਨਿਰਾ ਹੀ। ਦੇਖੋ, ਰਾਹ ਵੀ ਟੁੱਟ ਗਿਆ ਸਾਰਾ। ਇੱਧਰ ਦੇਖੋ, ਪਾਣੀ ਦੇਖੋ ਕਿੰਨੀ ਸਪੀਡ ਨਾਲ ਜਾ ਰਿਹਾ।